ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਖਿਆਲ ਫਸਟ ਟਾਈਮ ਸਾਡੇ ਪਿੰਡ ਰੰਧਾਵਾ ਸਾਹਿਬ ਆਏ ਨੇ, ਉਹ ਵੀ ਲੋਕ ਸਭਾ ਦਾ ਉਮੀਦਵਾਰ ਬਣ ਕੇ। ਤੇ ਅੱਜ ਤੁਸੀਂ ਦੇਖ ਹੀ ਲਿਆ ਮੀਡੀਆ ਵਾਲਿਆਂ ਨੇ ਠਾਠਾਂ ਮਾਰਦਾ ਇਕੱਠ। ਸਾਡੀ ਇਹੀ ਕੋਸ਼ਿਸ਼ ਹੈ, ਵੱਧ ਤੋਂ ਵੱਧ ਲੀਡ ਨਾਲ ਅਸੀਂ ਉਹਨਾਂ ਨੂੰ ਇੱਥੋਂ ਜਿਤਾ ਕੇ ਭੇਜਾਂਗੇ।
ਕੀ ਲੱਗਦਾ, ਜਿੱਦਾਂ ਦਾ ਜੋਸ਼ ਸੀਗਾ ਲੋਕਾਂ ਦੇ ਵਿੱਚ, ਪਹਿਲੀ ਤਰੀਕ ਨੂੰ ਵੀ ਇਦਾਂ ਦਾ ਜੋਸ਼ ਮਿਲੇਗਾ ਦੇਖਣ ਨੂੰ?
ਬਿਲਕੁਲ ਜੀ, ਬਿਲਕੁਲ ਜੀ। ਜਿਹੜਾ ਤੇ ਲੋਕਾਂ ਨੇ ਅੱਜ ਤੋਂ ਦੋ ਸਵਾ ਦੋ ਸਾਲ ਪਹਿਲਾਂ ਗਲਤੀ ਕੀਤੀ ਸੀ ਨਾ, ਉਹ ਲੋਕੀ ਜਿਹਨੂੰ ਕਹਿੰਦੇ ਘਰ ਵਾਪਸੀ ਜਾਂ ਪਛਤਾਉਂਦੇ ਪਏ ਨੇ, ਉਹ ਸਾਰਾ ਹੀ ਤੁਸੀਂ ਹਜੂਮ ਦੇਖ ਲਿਆ ਅੱਜ, ਠੀਕ ਹੈ ਨਾ। ਇਸ ਤੁਹਾਨੂੰ ਪਹਿਲੀ ਤਰੀਕ ਨੂੰ ਵੋਟਾਂ, ਜਿਸ ਦਿਨ VOTING ਹੋਣੀ ਹੈ, ਉਹ ਤੁਹਾਨੂੰ ਉਸ ਦਿਨ ਵੀ ਇਸ ਤਰ੍ਹਾਂ ਦਾ ਠਾਠਾਂ ਮਾਰਦਾ ਇਕੱਠ ਮਿਲ ਜਾਏਗਾ ਕਿ ਲੋਕ ਕਿੰਨੀ ਸਪੀਡ 'ਤੇ ਵੋਟਾਂ ਪਾਉਂਦੇ ਜਾਂਦੇ ਨੇ, ਚਾਹੇ ਉਹ ਗਰਮੀ ਹੋਏ, ਚਾਹੇ ਬਾਰਿਸ਼ ਆਏ, ਹਨੇਰੀ ਆਏ, ਕੁਛ ਵੀ ਹੋ ਜਾਏ।
ਕੀ ਲੱਗਦਾ, ਸੁਖਜਿੰਦਰ ਰੰਧਾਵਾ ਜੀ ਜਿੱਤ ਪ੍ਰਾਪਤ ਕਰ?
ਮੈਂ ਕਹਿੰਦਾ ਕਿ ਬਿਲਕੁਲ ਇੱਕ ਸੌ ਦਸ ਪਰਸੈਂਟ ਪੱਥਰ ਦੀ ਲਕੀਰ ਹੈ, ਲਿਖਵਾ ਲਓ ਸਾਡੇ ਕੋਲ।
ਭੋਆ ਹਲਕਾ ਜਿਹੜਾ ਗੜ੍ਹ ਰਿਹਾ ਕਾਂਗਰਸ ਦਾ, ਕਹਿੰਦੇ ਜੋਗਿੰਦਰਪਾਲ ਕਰਕੇ, ਕਿੰਨੀ ਕੁ ਸੱਚਾਈ ਹੈਗੀ?
ਬਿਲਕੁਲ ਜੀ, ਇੱਕ ਸੌ ਦਸ ਪਰਸੈਂਟ ਗੱਲ ਬਿਲਕੁਲ ਸਹੀ ਹੈ ਜੀ, ਠੀਕ ਹੈ ਨਾ, ਕਿ ਇਹ ਤਾਂ ਸਾਡੇ ਲੀਡਰ ਹਾਏ ਬਿਮਾਰ ਪ- ਬੈਠੇ ਨੇ ਉੱਥੇ ਚੇਨਈ, ਲੇਕਿਨ ਫਿਰ ਵੀ ਉਹਦਾ ਆਸ਼ੀਰਵਾਦ ਹੈ, ਠੀਕ ਹੈ ਨਾ, ਕਿ ਭੋਆ ਹਲਕਾ ਦਾ ਤੁਸੀਂ ਜਿੱਥੇ ਵੀ ਸੁੱਖੀ ਰੰਧਾਵਾ ਜ- ਅ, ਅ, ਰੈਲੀਆਂ ਕਰਦੇ ਪਏ ਨੇ ਭੋਏ ਹਲਕੇ ਵਿੱਚ, ਤੇ ਤੁਸੀਂ ਇਕੱਠ ਦੇਖਦੇ ਪਏ ਹੋ ਨੇ, ਤੇ ਲੋਕਾਂ ਦਾ ਪੂਰਨ ਵਿਸ਼ਵਾਸ ਹੈ ਕਿ ਅਸੀਂ ਇਸ ਵਾਰ ਸੁੱਖੀ ਰੰਧਾਵਾ ਜੀ ਨੂੰ ਅਸੀਂ ਦਿੱਲੀ ਭੇਜਾਂਗੇ ਜਿਤਾ ਕੇ।